ਸਾਰੇ ਹੀ ਆਪਣੇ ਪੱਤਰਕਾਰ ਸਾਥੀਓ ਸਭ ਤੋਂ ਪਹਿਲਾਂ ਫਤਿਹ ਬਲਾਈਏ ਵੈਰੂ ਜੀ ਦਾ ਖਾਲਸਾ ਸ੍ਰੀ ਵੈਰੂ ਜੀ ਕੀ ਫਤਿਹ ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ। ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦਾ। 231000 ਵਿਦਿਆਰਥੀ ਕੀਤੇ ਗਏ ਰਜਿਸਟਰ ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆ ਦੀ ਮਦਦ ਦਿੱਤੀ ਗਈ। ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਉਂਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ। ਐਸ ਬਗ ਤਾਪਾ ਖਨੌਰੀ ਉਹ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਅੱਜ ਮਰਨ ਦੇਣਾ ਹੈ ਮਰਨ ਵਰਤ ਉਹ 46ਵੇਂ ਦਿਨ ਚ ਹੈ 46 ਦਿਨ ਦੇ ਵਿੱਚ ਜਿਹੇ ਜੀ ਉਹਨਾਂ ਦੀ ਹਾਲਾਤ ਨੇ ਜਿਹਨਾਂ ਨੇ ਸਿਹਤ ਨੇ ਉਹ ਸਾਹਮਣੇ ਦੇਸੀ ਰਿਹਾ ਤਾਂ ਜਿਹੜੇ ਮੋਰਚੇ ਵੱਲੋਂ ਮੇਰੇ ਨਾਲ ਇਸ ਵਕਤ ਆਗੂ ਬੈਠੇ ਨੇ ਇਧਰ ਸੁਖਜੀਤ ਜੀ ਨੇ ਉਹ ਸਾਡੇ ਫੋਰਮ ਦੇ ਆਗੂ ਨੇ ਰਾਜੇਵਾਲ ਸਾਹਿਬ ਇਧਰ ਅਗਰਾਹਾਂ ਸਾਹਿਬ ਬੈਠੇ ਨੇ ਇਹਨਾਂ ਕੇ ਪਿਸ਼ਨਾ ਪਿਸ਼ਨਾ ਜੀ ਬਾਕੀ ਸਾਰੀ ਜਿਹੜੀ 6 ਮੈਂਬਰੀ ਕਮੇਟੀ ਹੈ ਉਹ ਇੱਥੇ ਅੱਜ ਆਪਣੇ ਮੋਰਚੇ ਤੇ ਆਈ ਹੈ ਸਭ ਤੋਂ ਪਹਿਲਾਂ ਅਸੀਂ ਦੋਨੇ ਫੋਰਮਾਂ ਵੱਲੋਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਤੇ ਇੱਕ ਆਸ ਵੀ ਕਰਾਂਗੇ ਇਹਨਾਂ ਤੋਂ ਇਸ ਮੋਰਚੇ ਦੀ ਜਿੱਤ ਵੱਲੋਂ ਸਪੋਰਟ ਦੀ ਅਪੀਲ ਵੀ ਕਰੀਤੀ ਹੈ ਤੇ ਤੇ ਸਾਨੂੰ ਯਕੀਨ ਹੈ ਕਿ ਆਪਦੀ ਮੀਟਿੰਗ ਕਰਕੇ ਇਸ ਗੱਲ ਤੇ ਲਾਜ਼ਮੀ ਵਿਚਾਰਨਗੇ ਜੋ ਆਪਣੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਸੁਆਮੀ ਰਾਧਨ ਦੀ ਰਿਪੋਰਟ ਨੂੰ ਜੋ 12 ਮੰਗਾਂ ਤੇ ਆਪਣੀ ਸਹਿਮਤੀ ਸਾਡੇ ਦੋਨੇ ਫੋਰਮਾਂ ਦੀ ਇਹਨਾਂ ਤੋਂ ਵੀ ਜਿਹੜੀ ਆਸ ਹੈ ਜਿਹੜੇ ਅੱਜ ਆਏ ਨੇ ਕਿ ਮੋਰਚੇ ਦੀ ਸਪੋਰਟ ਕਿਸ ਤਰ੍ਹਾਂ ਦੇਣੀ ਹੈ ਕਿਵੇਂ ਦੇਣੀ ਆ ਆਸ ਹੈ ਸਾਡੇ ਦੋਨੇ ਫੋਰਮਾਂ ਨੂੰ ਕਿ ਇਸ ਤੇ ਲਾਜ਼ਮੀ ਦੋ ਸ਼ਬਦ ਜਿਹੜੇ ਆਪਣੇ ਰਾਜੇਵਾਲ ਸਾਹਿਬ ਬੋਲਣਗੇ ਤਾਂ ਨਾ ਤਾਂ ਇੱਥੇ ਆਇਆ ਦਾ ਮੈਂ ਫੇਰ ਦੋਨੇ ਕੋਰੋਂ ਵੱਲੋਂ ਬਹੁਤ ਬਹੁਤ ਧੰਨਵਾਦ ਸਤਕਾਰਯੋਗ ਪੱਤਰ ਸਾ ਪੱਤਰਕਾਰ ਸਾਥੀਓ ਸਭ ਤੋਂ ਪਹਿਲਾਂ ਤਾਂ ਧੰਨਵਾਦ ਇੱਥੇ ਮੋਰਚਾ ਲੜ ਰਹੀਆਂ ਸਾਰੀਆਂ ਤਰਾਂ ਦਾ ਅੱਜ ਸਾਰੇ ਦੇਸ਼ ਨੂੰ ਖਾਸ ਤੌਰ ਤੇ ਪੰਜਾਬ ਨੂੰ ਸਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਬਹੁਤ ਹੀ ਚਿੰਤਾ ਹੈ ਇਡਾ ਵੱਡਾ ਕਦਮ ਉਹਨਾਂ ਨੇ ਚੁੱਕਿਆ ਹੈ ਹਰ ਪੰਜਾਬੀ ਉਹਨਾਂ ਦੇ ਇੱਕ ਇੱਕ ਸਾਹ ਨਾਲ ਜੁੜਿਆ ਹੋਇਆ ਅਸੀਂ ਕੱਲ ਮੋਗਾ ਰੈਣੀ ਵਿੱਚ ਲੱਖਾਂ ਦੇ ਇਕੱਠ ਵਿੱਚ ਜਿਹੜਾ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਉਹਦੇ ਮੁਤਾਬਕ ਆਪਣੇ ਇਹਨਾਂ ਭਰਾਵਾਂ ਨੂੰ ਕਹਿਣ ਆਏ ਆਂ ਵਖਰੇਵੇਂ ਰੋਸੇ ਉਹ ਸਭ ਇੱਕ ਪਾਸੇ ਅੱਜ ਸਥਿਤੀ ਉਹਨਾਂ ਨੂੰ ਉਹਨਾਂ ਦੀ ਗੱਲ ਕਰਨ ਦੀ ਨਹੀਂ ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆ ਇੱਕ ਪਈ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰ ਲਈਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ ਚ ਜਿੱਤ ਪ੍ਰਾਪਤ ਕਰੀਏ ਇਹ ਵਾਹਿਗੁਰੂ ਮਿਹਰ ਕਰੂ ਅਸੀਂ ਸਾਰੀਆਂ ਜਿਹੜੀਆਂ ਮਾਡਲਿਟੀਆਂ ਨੇ ਉਹ ਹੁਣ ਤੈਅ ਕਰਨ ਵਾਸਤੇ ਚੇਤੀ ਮੀਟਿੰਗ ਇੱਕ ਦੋ ਦਿਨਾਂ ਵਿੱਚ ਕਰਾਂਗੇ ਔਰ ਕਰਕੇ ਸਾਰੇ 15 15 ਤਾਰੀਖ ਦੀ ਮੀਟਿੰਗ ਰੱਖੀ ਹੈ 15 ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ ਸਾਰੀਆਂ ਈ ਤਰ੍ਹਾਂ ਜਿਹੜੀਆਂ ਦਿੱਲੀ ਇਕੱਠੀਆਂ ਸੀ ਉਹ ਸਾਰਿਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦੇ ਜਿੱਤ ਪ੍ਰਾਪਤ ਕਰਾਂਗੇ ਵਾਹਿਗੁਰੂ ਮੇਰ ਕਰੂ ਔਰ ਅਰਦਾਸ ਹੈ ਉਹਦੇ ਚਰਨਾਂ ਵਿੱਚ ਸਰ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਨੂੰ ਉਹ ਚੰਗੀ ਸਿਹਤ ਬਖਸ਼ੇ ਸਿਹਤਿਆਬ ਕਰੇ ਸਾਰਿਆਂ ਦਾ ਫੇਰ ਧੰਨਵਾਦ ਔਰ ਸਾਨੂੰ ਜਿੰਨਾ ਸਤਕਾਰ ਇੱਥੇ ਆਉਣ ਤੇ ਸਾਡੇ ਇਹਨਾਂ ਸਾਥੀਆਂ ਨੇ ਦਿੱਤਾ ਹੈ ਉਹਦੇ ਲਈ ਖਾਸ ਤੌਰ ਤੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੌ ਸਤਿਓ ਅਸੀਂ ਪਹਿਲਾਂ ਇਸ ਮੋਰਚੇ ਤੇ ਦੁਆਇਆ ਖੰਡੇਵਾਲ ਸਾਹਿਬ ਦੀ 49ਵੇਂ ਦਿਨ ਚਨਾ ਦੀ ਮਰਨ ਵਾਰਤੀ ਲੱਗੇ ਸਮਾਜ ਲੱਗਿਆ ਅੱਛੀ ਬੋਲ ਉਹਨਾਂ ਦੀ ਸਿਹਤ ਜਿਹੜੀ ਇਸ ਵੇਲੇ ਬਹੁਤ ਨਾਜ਼ੁਕ ਖਾਲਸ ਤੇ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ ਪਰ ਜਿਹੜਾ ਸਾਨੂੰ ਉਹਨਾਂ ਦੇ ਮਿਲਣ ਦਾ ਤਰੀਕਾ ਘੱਟ ਲੱਗਿਆ ਰਾਤਰੀ ਤੇ ਬਹੁਤ ਭੋਜ ਦੇ ਕੇ ਤੇਰਾ ਉਹ ਨਾ ਦੂਜਾ ਜਿਹੜਾ ਸਾਥੀਆਂ ਨੇ ਸਾਨੂੰ ਇੱਥੇ ਰਿਸੀਵ ਕਰਕੇ ਸਾਨੂੰ ਮਾਨਸਿਕਰ ਦਿੱਤਾ ਹੈ ਲੱਗਦਾ ਜੋ ਸਾਡੇ ਵਖਰੇਵੇਂ ਨੇ ਇਕੱਠਾ ਰਹਿਣਗੇ ਦੁਸ਼ਮਣ ਸਾਡਾ ਸਾਂਝਾ ਹੈ ਮੰਗਾ ਸਾਡੀਆਂ ਸਾਂਝੀਆਂ ਅਸੀਂ ਸਾਰੇ ਇਕੱਠੇ ਹੋ ਕੇ ਬਰਦਾਲਾ ਕਰੀਏ ਇਹ ਇਕਜੁੱਟਤਾ ਬਣ ਸਕਦੀ ਹੈ ਬਹੁਤ ਵਧੀਆ ਗੱਲ ਜੇ ਇਕਜੁੱਟਤਾ ਜੇ ਦੂਰ ਪਈ ਹੈ ਕੋ ਜੜਕੇ ਆ ਤਾਂ ਆਪਾਂ ਇਕੱਠੇ ਹੋ ਕੇ ਸਾਥ ਸਟੇਟ ਤੇ ਸੱਟ ਮਾਰੀਏ ਇਸ ਗੱਲ ਦਾ ਭਰੇਜ ਰੱਖੀਏ ਕਿ ਕੋਈ ਆਗੂ ਦੂਜਾ ਆਗੂ ਕੋਈ ਫਾਰਮ ਦੂਜੇ ਫਾਰਮ ਦੇ ਖਿਲਾਫ ਸਟੇਟਮੈਂਟ ਨਾ ਦੇਵੇ ਧੰਨਵਾਦ ਸਾਹਿਬ ਦੀ ਲੰਮੀ ਉਮਰ ਦੀ ਕਾਮਨਾ ਕਰੀਏ ਤੇ ਸਟੇਟ ਤੇ ਇਹਦਾ ਦਬਾਅ ਬਣਾਈਏ ਕਿ ਧੰਨਵਾਦ ਸਾਹਿਬ ਦੀਆਂ ਜਿਹੜੀਆਂ ਜਿਹਨੀਆਂ ਮੰਗਾਂ ਤੇ ਅਸੀਂ ਫਰੰਟ ਲੜ ਰਹੇ ਹਾਂ ਨੇ ਦੋਨੇ 11-12 ਮਹੀਨਿਆਂ ਤੋਂ ਉਹ ਗੱਲਾਂ ਕਰਨ ਵਾਸਤੇ ਕੇਂਦਰ ਸਰਕਾਰ ਨੂੰ ਨਾ ਬਖਬਖਤ ਰੱਖ ਕੇ ਇਹਨਾਂ ਦੀ ਮੰਗ ਆਪੀ ਬੁਲਵਾ ਕਰੇ ਇਹ ਸਾਡੀ ਸਮੂੱਚੀ ਕਿਸਾਨੀ ਦੀ ਮੰਗ ਹੈ ਕਿਸੇ ਧੰਦੇਵਾਲ ਦੀ ਕੰਦੇ ਦੀ ਨਹੀਂ ਕਿਸਾਨ ਦੀ ਕੰਦੇ ਦੀ ਨਰਾਜੇਵਾਲ ਦੀ ਕੰਦੇ ਦੀ ਨਹੀਂ ਸਾਡੀ ਸਾਰੀ ਜੇ ਜੋ ਅਸੀਂ ਹੁਣ ਇਹਦਾ ਕਦਮ ਪਤਾ ਆ ਕਿ ਇੱਕ ਦਾ ਸਾਡੀ ਆਸ ਨਾਲੋਂ ਵੱਧ ਸਾਨੂੰ ਸਹਿਯੋਗ ਜਿਹੜਾ ਸਰਕਾਰ ਦਿਆਲ ਦਿੱਤਾ ਅਸੀਂ ਦੁਬਾਰਾ ਫੇਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਮੈਂ ਖੀਰ ਦੇ ਵਿੱਚ ਸਾਡੇ ਦੋਨੇ ਫੋਰਾਂ ਵੱਲੋਂ ਜੋ ਮੈਂ ਆਸ ਪ੍ਰਗਟ ਕੀਤੀ ਹੈ ਕਿ ਜਲਦੀ ਛੇਤੀ ਇਸ ਮੋਰਚੇ ਦੀ ਸਪੋਰਟ ਚ ਆਉਣਗੇ ਤਾਂ ਜਿਹੜਾ ਭਲੇਖਾ ਪਾਇਆ ਜਾ ਰਿਹਾ ਸੀਗਾ ਭਈ ਕੇਂਦਰ ਸਰਕਾਰ ਤਾਂ ਤਿਆਰ ਬੈਠੀ ਹੈ ਗੱਲਬਾਤ ਲਈ ਕਿਸਾਨ ਪਹਿਲਾਂ ਇਕੱਠੇ ਹੋ ਜਾਣ ਅੱਜ ਆ ਸਾਰੇ ਜਿਹੜੇ ਅਸੀਂ ਦਿੱਲੀ ਦੇ ਵਿੱਚ 2020 ਦੇ ਵਿੱਚ 21 ਤੱਕ ਅਸੀਂ ਇਕੱਠੇ ਲੜੇ ਆ ਤਾਂ ਉਹ ਸਾਰੇ ਆਗੂ ਅਸੀਂ ਇਕੱਠੇ ਆ ਮੈਂ ਆਸ ਕਰੂੰਗਾ ਕਿ ਇਸ ਮੋਰਚੇ ਦੀ ਇਸ سپورਟ ਦੇ ਵਿੱਚ ਲਾਜ਼ਮੀ ਸਾਥੀ ਛੇਤੀ ਜਲਦੀ ਸੋਚਣਗੇ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਵੈਖਰੂ ਜੀ ਕਾ ਖਾਲਸਾ ਮੈਂ ਸਰਕਾਰ ਨੂੰ ਸਪਸ਼ਟ ਕਰ ਦੇਣਾ ਚਾਹੁੰਨਾ ਲੜਨ ਦੇ ਮਾਮਲੇ 'ਚ ਸਾਡੇ ਕੋਈ ਮਤਭੇਦ ਨਹੀਂ ਭਾਰਤ ਸਰਕਾਰ ਸਾਡਾ ਸਾਰਿਆਂ ਦਾ ਸਾਂਝਾ ਟਾਰਗੇਟ ਹੈ ਇਹਨਾਂ ਮੰਗਾਂ ਦੇ ਉੱਤੇ ਸਾਡੇ ਕੋਈ ਮਤਭੇਦ ਨਹੀਂ ਉਹਨੂੰ ਤੁਰੰਤ ਗੱਲਬਾਤ ਸ਼ੁਰੂ ਕਰਕੇ ਇਹ ਮਸਲਾ ਜਿਹੜਾ ਹੈ ਹੱਲ ਕਰਨਾ ਚਾਹੀਦਾ ਹੈ ਸਾਰੀਆਂ ਐਸਕੇਮ ਦੀਆਂ ਜਿਥੇ ਬੰਦੀਆਂ ਇਸ ਮੋਰਚੇ ਬਹੁਤ ਬਹੁਤ ਸਵਾਲ ਲੈ ਲਿਓ ਇੱਕੋ ਇੱਕੋ ਸਵਾਲ ਲੈ ਲਿਓ ਇੱਕੋ ਇੱਕੋ ਸਵਾਲ ਲੈ ਲਿਓ ਰਾਜਵਾਲ ਸਾਹਿਬ ਸਵਾਲ ਲੈ ਲਓ ਨਹੀਂ ਬਸ ਹੁਣ ਤੁਸੀਂ ਮੈਂ ਕਹਿੰਦਾ ਇਕੱਠੀ ਕਰ ਲੋ ਸਾਰੀ ਗੱਲ ਬਾਅਦ ਚ ਫਿਰ ਕੋਈ ਹੋਰ ਗੱਲ ਆ ਬਸ ਰਾਜਵਾਲ ਸਾਹਿਬ ਬੈਠ ਜੀ ਕਾਲ ਮੇਲ ਕਮੇਟੀ ਦੀ ਬੈਠਕ 15 ਤਰੀਕ ਨੂੰ ਆਇਆ ਹੁਣ ਸਾਰੇ ਆ ਗੋ ਤੁਸੀਂ ਇਕੱਠੇ ਹੋ ਇੱਥੇ ਹੁਣ ਬਾਕੀ ਰਹਿ ਕੀ ਗਿਆ ਵਿਚਾਰ ਚਰਚਾ ਦੇ ਵਿੱਚ ਇੱਥੇ ਜਿਹੜੀ ਪਹਿਲਾਂ ਬੈਠਕ ਹੋਈ ਆ ਇਹ ਗੱਲਬਾਤ ਕਰ ਰਹੇ ਸੀ ਹੁਣ ਸਾਰੀਆਂ ਮੈਂ ਸੋਡੇ ਸਾਰਿਆਂ ਦਾ ਮੀਟਿੰਗਾਂ ਦਾ ਦੌਰ ਅਖੀਰ ਦੇ ਵਿੱਚ ਇੱਕੋ ਹੀ ਦਬਾਅ ਹੈ ਮੈਂ ਅਪੀਲ ਕੀਤੀ ਹੈ ਜਲਦੀ ਸਾਥੀ ਇੱਥੇ ਸੋਚਣਗੇ ਤੋਂ ਛੇਤੀ ਜਿਹੇ ਜੀ ਹਾਲਾਤ ਨੇ ਡੱਲੇਵਾਲ ਸਾਹਿਬ ਦੇ ਮਿੰਟ ਮਿੰਟ ਸਹਾਈ ਹੈ ਜਲਦੀ ਐਮਰਜੈਂਸੀ ਇਸ ਗੱਲ ਤੇ ਸੁਣ ਕਹਿੰਦਾ ਕਹਿੰਦੇ ਲੜਾਈ ਦੇ ਮਾਮਲੇ ਸਾਡੇ ਕੋਈ ਮਤਭੇਦ ਨਹੀਂ ਕਿ ਫਿਰ ਕੋਈ ਕੋਈ ਮਤਭੇਦ ਨਹੀਂ ਸਾਡਾ ਇਕੱਠਾ ਪੰਗਾ ਸਾਧੀਆਂ ਨਹੀਂ ਸੋ ਮੈਂ ਕਹਿ ਚੁੱਕਾ ਕੋਈ ਮਤਭੇਦ ਨਹੀਂ ਅੱਜ ਇਸ ਤਰ੍ਹਾਂ ਜਿੱਦਾਂ ਤੁਸੀਂ ਕਹਿੰਦੇ ਹੋ ਇਹ ਨਹੀਂ ਹੁੰਦਾ ਵੀ ਅਸੀਂ ਆਏ ਉਹਨਾਂ ਦੀ ਖਬਰ ਨੂੰ ਉੱਥੇ ਅਸੀਂ ਉਹਨਾਂ ਨਾਲ ਡਿਸਕਸ ਕਰਨ ਬਹਿ ਜਾਈਏ ਅਸੀਂ ਸਾਡੇ ਇਹਨਾਂ ਸਾਥੀਆਂ ਦੇ ਨਾਲ ਡਿਸਕਸ ਪੂਰਨ ਰਿਹਾ ਕੁਝ ਕਰ ਲਾਂਗੇ ਸੁਣ ਉਹਦੇ ਬਾਅਦ ਫਿਰ ਤੁਹਾਨੂੰ ਜੋ ਨਿਕਲੇਗਾ ਤੁਹਾਨੂੰ ਦੱਸ ਦਿਆਂਗੇ ਮਾਲਿਆ ਸਪੋਰਟ ਤੇ ਗੱਲ ਮੋਗੇ ਤੋਂ ਆ ਗਿਆ ਸਪੋਰਟ ਆ ਜਿਹੜੇ ਸਾਡੇ ਤਿੰਨੇ ਬਰੂਆਂ ਅੱਜ ਦੇ ਵੀ 13 ਦੇ ਵੀ ਤੇ 26 ਦੇ ਵੀ ਸਪੋਰਟ ਤੇ ਰਮੇਰ ਕੱਤ ਸਾਬ